ਮਿੱਤਰੋ, ਗੱਡੀ ਨਾ XUV ਲੈ ਕੇ ਆਇਆ 500, ਚਾਰੇ ਟਾਇਰ ਤਾਂ ਗੱਡੀ ਤੇ ਜਮੇ ਹੀ ਨਵੇਂ ਨੇ, ਜਮੇ ਹੀ ਨਵੇਂ। ਧਰਮੇ, ਚੈੱਕ ਕਰਵਾ ਦੇ ਬਈ, ਚਾਰੇ ਟਾਇਰ ਜਮਾ ਨਵੇਂ ਨੇ। ਕੰਡੀਸ਼ਨ ਦੀ ਭਾਜੀ ਇਹ ਕਿਵੇਂ ਆ ਗੱਡੀ?
ਭਾਈ, ਸਾਰੀ ਰੀਜਨਲ ਆ, ਕੋਈ ਪੀਸ ਚੇਂਜ ਨਹੀਂਗਾ।
ਹਾਂ।
ਟੱਚਿੰਗ ਥੋੜੀ ਬਹੁਤੀ ਹੋ ਸਕਦੀ ਬੰਪਰ।
ਪੱਕੇ ਨੰਬਰ ਦੀ ਗੱਡੀ ਆ ਇਹ?
ਪੱਕੇ ਨੰਬਰ ਦੀ।
ਇੰਜਨ ਗੇਅਰ, ਏਸੀ ਹੀਟਰ ਓਕੇ ਆ ਪੂਰਾ?
ਇਹਦਾ ਬਿਲਕੁਲ ਓਕੇ ਆ।
ਓਕੇ।
ਏਸੀ ਹੀਟਰ ਚੱਲਦਾ ਜੀ।
ਇਹ ਓਨਰ ਕਿਵੇਂ ਹੋਊਗੀ?
ਇਹ ਓਨਰ ਬਾਈ ਦੂਜੇ ਆ।
ਦੂਜੇ ਥਾਵੇਂ ਨਾਮ ਹੈ।
ਹਾਂਜੀ।
ਕੀ ਡਿਮਾਂਡ ਹੈ ਇਹ ਗੱਡੀ ਦੀ?
ਇਹਦੀ ਡਿਮਾਂਡ ਹੈਗੀ ਆ 2 ਲੱਖ ਤੇ 60 ਹਜ਼ਾਰ ਦੀ।
2 ਲੱਖ ਤੇ 60 ਹਜ਼ਾਰ।
ਹਾਂਜੀ।
ਮਾਡਲ ਕਿੰਨਾ?
2012।
12 ਮਾਡਲ ਹੈ, 2 ਲੱਖ 60 ਹਜ਼ਾਰ ਦੀ ਡਿਮਾਂਡ ਹੈ।
ਡਿਮਾਂਡ ਹੈ।
ਵੀ ਜਿਹੜੀ ਆਹ ਖੜੀ ਹੈ ਇਧਰਲੇ ਪਾਸੇ PB 08?
ਇਹ ਵੀ 2012 ਆ।
ਇਹ 12 ਮਾਡਲ ਹੈ।
ਹਾਂ।
ਓਕੇ, ਇਹਦਾ ਨੰਬਰ ਵੀ ਪੱਕਾ ਗਾ?
ਇਹਦਾ ਪੱਕਾ।
ਇਹਦੀ ਕੀ ਗੱਲਬਾਤ ਹੈ, ਦੱਸੀ ਥੋੜੀ ਜੀ।
ਇਹਦੀ ਵੀ ਤਕਰੀਬਨ ਸਾਰੀ ਰੀਜਨਲ ਹੀ ਆ ਬਾਈ ਇਹ।
ਅੱਛਾ।
ਤੇ ਬੰਪਰ ਬੁੰਪਰ ਟੱਚਿੰਗ ਹੋ ਸਕਦੇ ਇਹਦੇ ਵੀ।
ਠੀਕ ਹੈ ਜੀ।
ਠੀਕ ਹੈ ਜੀ, ਟਾਇਰ ਥੋੜੇ ਘੱਟ ਆ ਇਹਦੇ।
ਇੰਜਨ ਗੇਅਰ, ਏਸੀ ਹੀਟਰ ਕਿਵੇਂ ਹੈ ਇਹਦਾ?
ਇੰਜਨ ਗੇਅਰ, ਏਸੀ ਹੀਟਰ ਐਨ ਓਕੇ ਆ।
ਓਕੇ।
ਤੇ ਇਹ ਕਾਰ ਦੇ ਦਾਂਗੇ 2 ਲੱਖ ਤੇ 90 ਹਜ਼ਾਰ ਦੀ।
2 ਲੱਖ ਤੇ 90 ਹਜ਼ਾਰ ਦੀ।
90 ਹਜ਼ਾਰ ਦੀ। ਦੇਣ ਵਾਲੇ ਰੇਟ ਆਪਾਂ ਦੱਸੇ ਬਾਈ।
ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ, ਪਿੰਡ ਗੰਨੇ ਖੜੀਆਂ ਨੇ, ਫਿਲੌਰ ਦੇ ਬਿਲਕੁਲ ਲਾਗੇ ਪਿੰਡ ਪੈ ਜਾਂਦਾ, ਤਲਬਨ ਰੋਡ ਤੇ ਪਹਿਲਾ ਪਿੰਡ ਗੰਨਾ ਪੈ ਜਾਂਦਾ, ਪਰ ਇਸ ਪਿੰਡ ਨੂੰ ਡਿਸਟ੍ਰਿਕਟ ਲੁਧਿਆਣਾ, ਜਲੰਧਰ ਪੈ ਜਾਂਦਾ ਬਾਈ।
ਜਲੰਧਰ ਪੈਂਦਾ।
ਜਲੰਧਰ ਦਾ ਪਿੰਡ ਹੈ ਇਹ, ਪਰ ਫਿਲੌਰ ਦੇ ਬਿਲਕੁਲ ਲਾਗੇ ਆ। ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ, ਨਾਂ ਬਾਈ ਦਾ ਸੁੱਖਾ, ਤੇ ਆਜੋ ਬਾਈ ਦੇ ਘਰੇ ਫਟਾਫਟ।